ਪੁਲਿਸ ਵੱਲੋਂ ਇੱਕ ਵੱਖਰਾ ਇੰਟੀਗ੍ਰੇਟਿਡ ਕੰਟਰੋਲ ਰੂਮ ਨੰਬਰ ਹੈ ਜ਼ੀਰੋ ਇੱਕ ਸੱਤ ਤਿੰਨ ਤਿੰਨ ਦੋ ਤਿੰਨ ਅਠਾਈ ਅਠੱਤੀ। ਇਸ ਨੰਬਰ ਤੇ ਜਿਹੜਾ ਕੰਟਰੋਲ ਰੂਮ ਹੈ, ਉਹਦੇ ਵਿੱਚ ਹਰ ਕਿਸਮ ਦੀ ਸਹਾਇਤਾ ਅਵੇਲੇਬਲ ਹੋਊਗੀ। ਉੱਥੇ ਡਾਕਟਰੀ ਸੁਵਿਧਾਵਾਂ ਵਾਲੇ ਲੋਕ ਵੀ ਬੈਠੇ ਹੋਣਗੇ, ਉੱਥੇ ਪੁਲਿਸ ਵੀ ਬੈਠੀ ਹੋਊਗੀ, ਉੱਥੇ ਹੋਰ ਡਿਪਾਰਟਮੈਂਟਾਂ ਦੇ ਬੰਦੇ ਬੈਠੇ ਹੋਣਗੇ। ਤੇ ਇਹ ਸਹਾਇਤਾ ਨੰਬਰ ਜਿਹੜਾ ਹੈ, ਪੁਲਿਸ ਦੇ ਕਾਊਂਟਰ ਵੀ ਹੋਣਗੇ, ਹੈਲਪ ਸੈਂਟਰ ਵੀ ਹੋਣਗੇ। ਕੋਈ ਜਿਵੇਂ ਪਿਛਲੀ ਵਾਰ ਐਕਸਪੀਰੀਅੰਸ ਹੋਇਆ ਸੀ, ਬੱਚੇ ਗੁੰਮ ਗਏ ਸੀਗੇ, ਤਾਂ ਉਹਨਾਂ ਨੇ ਨਾਲ ਇਮੀਡੀਏਟਲੀ ਉਹਨਾਂ ਨੇ ਸੰਪਰਕ ਕੀਤਾ ਤਾਂ ਉਹ ਬੱਚਿਆਂ ਨੂੰ ਮਾਪਿਆਂ ਨਾਲ ਦੁਬਾਰੇ ਮਿਲਾ ਦਿੱਤਾ ਗਿਆ ਸੀਗਾ। ਉਹਦੇ ਵਾਸਤੇ ਤਿੰਨ ਸੌ ਕੈਮਰੇ ਜਿਹੜੇ ਸੀਸੀਟੀਵੀ ਕੈਮਰੇ ਲੱਗਣਗੇ। ਪਿਛਲੀ ਵਾਰ ਕੈਮਰਿਆਂ ਦੀ ਮਦਦ ਨਾਲ ਬਹੁਤ ਸਾਰੇ ਜਿਹੜੇ ਬੱਚੇ ਗੁੰਮ ਗਏ ਸੀ ਜਾਂ ਬਜ਼ੁਰਗ ਜਿਹੜੇ ਥੋੜਾ ਬਹੁਤ ਅੱਗੇ ਪਿੱਛੇ ਹੋ ਜਾਂਦੇ ਭੀੜ 'ਚ, ਉਹਨਾਂ ਨੂੰ ਪਰਿਵਾਰਾਂ ਨਾਲ ਮੇਲ ਹੋਇਆ ਸੀ। ਇੱਕ ਵੀ ਮੋਬਾਈਲ ਫੋਨ ਚੋਰੀ ਦੀ ਘਟਨਾ ਨਹੀਂ ਹੋਈ, ਕਿਉਂਕਿ ਹਰ ਵਕਤ ਤੁਸੀਂ ਸੀਸੀਟੀਵੀ ਦੀ ਸਰਵੇਲੈਂਸ 'ਚੋਂ, ਤਾਂ ਜਿਹੜੇ ਮੋਬਾਈਲ ਚੋਰੀ ਕਰਨ ਵਾਲੇ ਜਾਂ ਕੋਈ ਗੈਰ ਸਮਾਜਿਕ ਅਨਸਰ ਨੇ, ਉਹ ਇਸ ਗੱਲ ਤੋਂ ਡਰਦੇ ਰਹਿੰਦੇ ਆ। ਤੇਤੀ ਸੌ ਤੋਂ ਵੱਧ ਪੁਲਿਸ ਮੁਲਾਜ਼ਮ, ਮੋਰ ਦੈਨ ਤੇਤੀ ਸੌ ਪੁਲਿਸ ਮੁਲਾਜ਼ਮ ਤਾਇਨਾਤ ਰਹਿਣਗੇ ਸੁਰੱਖਿਆ ਵਾਸਤੇ, ਤੇ ਸ਼ਰਾਰਤੀ ਅਨਸਰ ਜਾਂ ਗੈਰ ਸਮਾਜਿਕ ਗਤੀਵਿਧੀਆਂ ਨੂੰ ਰੋਕਣ ਵਾਸਤੇ ਬਹੱਤਰ ਥਾਵਾਂ ਤੇ ਨਾਕਾਬੰਦੀ ਕੀਤੀ ਜਾਊਗੀ, ਤਾਂ ਕਿ ਕੋਈ ਵੀ ਇਸ ਬਹੁਤ ਵੱਡੇ ਲਾਸਾਨੀ ਕੁਰਬਾਨੀ ਦੀ ਸ਼ਰਧਾਂਜਲੀ ਸਮਾਰੋਹ ਨੂੰ ਕੋਈ ਖਰਾਬ ਨਾ ਕਰ ਸਕੇ।